ਜ਼ਿਲ੍ਹਾ ਪਠਾਨਕੋਟ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਹਨ ਕਿ ਇਹਨਾਂ ਨੂੰ ਕਿਸੇ ਦਾ ਵੀ ਡਰ ਖੌਫ ਨਹੀਂ ਰਿਹਾ। ਤਾਜ਼ਾ ਮਾਮਲਾ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਕਸਬਾ ਸਰਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਸੋਸਾਇਟੀ ਮੰਦਿਰ ਸਰਨਾ ਡੀਪੂ ਵਾਲਾ ਮੁਹੱਲਾ ਤੋਂ ਸਾਹਮਣੇ ਆਇਆ ਹੈ। ਇਸ ਦੀ ਜਾਣਕਾਰੀ ਅੱਜ ਦਿੰਦੇ ਹੋਏ ਸ਼੍ਰੀ ਰਵਿਦਾਸ ਮੰਦਿਰ ਦੇ ਪ੍ਰਧਾਨ ਓਮ ਪ੍ਰਕਾਸ਼ ਨੇ ਦੱਸਿਆ ਹੈ ਕਿ ਇਸ ਮੰਦਿਰ ਵਿੱਚ ਕਾਫੀ ਵੱਡੇ ਪ੍ਰੋਗਰਾਮ ਹੋਏ ਹਨ ਅਤੇ ਵਿਆਹ ਸ਼ਾਦੀ ਵੀ ਹੋਏ ਹਨ, ਜਿਸ ਦੀ ਸਾਰੀ ਨਕਦੀ ਗੋਲਕ ਵਿੱਚ ਪਈ ਹੋਈ ਸੀ ਅਤੇ ਬੀਤੀ ਰਾਤ ਚੋਰਾਂ ਵੱਲੋਂ ਮੰਦਿਰ ਦੀ ਦੀਵਾਰ ਟੱਪ ਕੇ ਮੰਦਿਰ ਨੂੰ ਲੱਗਾ ਹੋਇਆ ਕੈਂਚੀ ਗੇਟ ਦਾ ਤਾਲਾ ਤੋੜ ਦਿੱਤਾ ਗਿਆ ਹੈ। ਉਹਨਾਂ ਆਪਣੇ ਅਨੁਮਾਨ ਅਨੁਸਾਰ ਦੱਸਿਆ ਕਿ ਮੰਦਿਰ ਵਿੱਚ ਪਈ ਹੋਈ ਗੋਲਕ ਦਾ ਤਾਲਾ ਤੋੜ ਕੇ ਤਕਰੀਬਨ 15 ਤੋਂ 20 ਹਜ਼ਾਰ ਦੀ ਨਕਦੀ ਚੋਰ ਵੱਲੋਂ ਚੋਰੀ ਕੀਤੀ ਗਈ। ਉਹਨਾਂ ਦੱਸਿਆ ਕਿ ਚੋਰ ਵੱਲੋਂ ਪਹਿਲੇ ਮੰਦਿਰ ਨੂੰ ਆਉਣ ਵਾਲੀ ਬਿਜਲੀ ਦੀ ਤਾਰ ਕੱਟ ਦਿੱਤੀ ਗਈ ਸੀ, ਜਿਸ ਕਾਰਨ ਮੰਦਿਰ 'ਚ ਲੱਗੀਆਂ ਹੋਈਆਂ ਲਾਈਟਾਂ ਬੰਦ ਹੋ ਗਈਆਂ। ਬਾਅਦ ਵਿੱਚ ਚੋਰ ਨੇ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਵਾਰਦਾਤ ਦੀ ਸਾਰੀ ਘਟਨਾ ਸਾਹਮਣੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਜ਼ਿਕਰਯੋਗ ਹੈ ਕਿ ਲਗਾਤਾਰ ਹੋ ਰਹੀਆਂ ਚੋਰੀਆਂ ਦੀਆਂ ਵਾਰਦਾਤਾਂ ਕਰਨ ਵਾਲੇ ਚੋਰਾਂ ਨੂੰ ਪੁਲਿਸ ਫੜਨ ਵਿੱਚ ਅਸਫਲ ਨਜ਼ਰ ਆ ਰਹੀ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਜੈ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ। ਮੈਂ ਓਮ ਪ੍ਰਕਾਸ਼, ਪੁੱਤਰ ਸ੍ਰੀ ਸ਼ਰਨਦਾਸ, ਪਿੰਡ ਸਰਨਾ, ਡੀਪੂ ਵਾਲਾ ਮਹੱਲਾ। ਸਾਡੇ ਮਹੱਲੇ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਿਰ ਬਣਿਆ ਹੋਇਆ ਹੈ। ਅਸੀਂ ਇਸ ਮੰਦਿਰ ਦੇ ਸੇਵਾਦਾਰ ਹਾਂ ਔਰ ਇਸ ਮੰਦਿਰ ਦੇ ਰਾਤ ਬੀਤੀ ਕੋਈ ਚੋਰ ਸਾਡੀ ਦੀਵਾਰ ਨੂੰ ਫੰਦ ਕੇ ਅੰਦਰ ਆਇਆ ਤੇ ਉਸਨੇ ਗੱਲੇ ਨੂੰ ਤੋੜਿਆ। ਤਿੰਨ ਜੰਦਰੇ ਲੱਗੇ ਸੀ। ਇੱਕ ਸਾਡਾ ਮੇਨ ਜਿਹੜਾ ਕੈਂਚੀ ਗੇਟ ਹੈ, ਅੰਦਰ ਇੱਕ ਟਫਨ ਗੇਟ ਲੱਗਿਆ ਸੀ, ਉਸ ਤੋਂ ਅੱਗੇ ਇੱਕ ਹੋਰ ਲੱਗੇ ਦਾ ਸੀ ਤਾਲਾ ਗੱਲੇ ਨੂੰ। ਉਹ ਵੀ ਤਾਲਾ ਤੋੜ ਕੇ ਤੇ ਉਹ ਗੱਲੇ ਦੇ ਵਿੱਚ ਮੇਰੇ ਖਿਆਲ ਜਿੱਥੋਂ ਤੱਕ ਆ, ਕਿਉਂਕਿ ਅਸੀਂ ਗੁਰੂ ਰਵਿਦਾਸ ਮਹਾਰਾਜ ਦਾ ਜਦੋਂ ਭੰਡਾਰਾ ਕੀਤਾ ਹੈ, ਉਸ ਤੋਂ ਬਾਅਦ ਅਸੀਂ ਗੱਲੇ ਨੂੰ ਸਾਫ਼ ਨਹੀਂ ਕੀਤਾ। ਕੋਈ 15-20 ਹਜ਼ਾਰ ਦਾ ਨੁਕਸਾਨ ਸਾਡਾ ਮੰਦਿਰ ਦੇ ਵਿੱਚ ਹੋਇਆ ਹੈ। ਤੇ ਮੈਂ ਸਵੇਰੇ ਜਦੋਂ ਆਇਆ ਇੱਥੇ ਸਾਰਾ ਚੈੱਕ ਕੀਤਾ ਹੈ, ਚੋਰ ਨੇ ਬੜੇ ਹੀ ਸੁਚੱਜਤਾ ਨਾਲ ਕੰਮ ਕੀਤੇ ਦੇ ਨੇ। ਪਹਿਲੇ ਉਹਨੇ ਸਾਡੀ ਲਾਈਟ ਪਿੱਛੋਂ ਕੱਟੀ ਹੈ ਮੀਟਰ ਦੀ, ਲਾਈਟ ਕੱਟ ਕੇ 10-15 ਮਿੰਟ ਉਹਨੇ ਵੇਟ ਕੀਤੀ ਦੀ ਹੈ। ਵੀਡੀਓ ਵੀ ਇੱਕ ਸਾਨੂੰ ਵੀਡੀਓ ਮਿਲੀ ਹੈ ਇੱਕ ਇੱਥੋਂ ਸੀਸੀਟੀਵੀ ਕੈਮਰੇ ਵਿੱਚੋਂ। ਉਹਦੇ ਆਧਾਰ ਤੇ ਅਸੀਂ ਥੋੜ੍ਹਾ ਜਿਹਾ ਚੈੱਕ ਕੀਤਾ ਤਾਂ ਪਤਾ ਲੱਗਿਆ ਵੀ ਅੱਧਾ ਘੰਟਾ ਉਹਨੇ ਵੇਟ ਕੀਤੀ ਹੈ ਜਦੋਂ ਲਾਈਟ ਕੱਟੀ ਗਈ ਹੈ। ਲਾਈਟ ਕੱਟਣ ਤੋਂ ਬਾਅਦ ਉਹਨੇ ਦੇਖਿਆ ਕੋਈ ਆਇਆ ਨਹੀਂ ਹੈ। ਫਿਰ 1 ਘੰਟਾ ਉਹਨੇ ਲਗਭਗ ਕਾਰਵਾਈ ਕੀਤੀ ਹੈ, 6-7 ਵਾਰੀ ਅੰਦਰ ਵੜਿਆ ਉਹ, ਨਹੀਂ ਤਾਲੇ ਟੁੱਟੇ, ਫਿਰ ਅੰਦਰ ਆਇਆ, ਕੋਈ ਉਹਦੇ ਕੋਲ ਔਜ਼ਾਰ ਵਗੈਰਾ ਹੋਣਾ ਕੁਛ, ਫਿਰ ਉਸਨੇ ਸਾਰੇ ਹੀ ਤਾਲੇ ਤੋੜ ਕੇ ਅੰਦਰੋਂ ਜਾ ਕੇ ਗੱਲਾ ਸਾਫ਼ ਕੀਤਾ ਹੈ।
ਤੇ ਮੈਂ ਅੰਤ ਵਿੱਚ ਫਿਰ ਚਲਾ ਗਿਆ ਆਪਣਾ। ਸਵੇਰੇ ਅਸੀਂ ਜਾਂ ਕੰਪਲੇਂਟ ਕੀਤੀ ਹੈ ਆਪਣੇ ਸਦਰ ਥਾਣੇ ਦੇ ਵਿੱਚ, ਉਹ ਵੀ ਮੁਲਾਜ਼ਮ ਮੌਕੇ ਤੇ ਇੱਥੇ ਆ ਕੇ ਆਪਣਾ ਮੌਕਾ ਦੇਖ ਕੇ ਗਏ ਨੇ। ਪਰ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਐਸਐਸਪੀ ਸਾਹਿਬ ਨੂੰ ਪਠਾਨਕੋਟ ਕਿ ਇਹ ਜੋ ਪਠਾਨਕੋਟ ਦੇ ਵਿੱਚ ਆਪਣਾ ਪਿੰਡ ਸਰਨਾ ਹੈ, ਸਰਨੇ ਅੱਡੇ ਦੇ ਵਿੱਚ ਪਹਿਲੇ ਪੁਲਿਸ ਚੌਕੀ ਇੱਕ ਹੁੰਦੀ ਸੀ, ਪਰ ਉਹ ਕਈਆਂ ਮਹੀਨਿਆਂ ਤੋਂ ਉੱਥੇ ਦੇਖ ਰਹੇ ਹਾਂ ਕੋਈ ਮੁਲਾਜ਼ਮ ਮਿਲਦਾ ਨਹੀਂ ਹੈ। ਅਸੀਂ ਬੇਨਤੀ ਕਰਦੇ ਹਾਂ ਹੁਣ ਅੱਗੇ ਵੀ ਉਹ ਭਾਈ ਥੋੜਾ ਬਹੁਤ ਇੱਥੇ ਲੋਕਾਂ ਦਾ ਅੱਜ ਕੱਲ੍ਹ ਜ਼ਿਆਦਾ ਰੋਲਾ ਰੱਪਾ ਹੋ ਗਿਆ ਚੋਰਾਂ ਦਾ। ਜੇਕਰ ਕੋਈ ਪੁਲਿਸ ਚੌਕੀ ਹੋਵੇ ਤਾਂ ਥੋੜਾ ਡਰ ਡੁਰ ਰਹਿੰਦਾ ਉਹਨਾਂ ਨੂੰ। ਗਸ਼ਤ ਆਂਦੀ ਹੈ, ਉਹ ਚੌਕੀ ਆਪਣੇ ਪੁਲਿਸ ਵਾਲੇ ਗਸ਼ਤ ਲਗਾ ਕੇ ਚੱਲ ਜਾਂਦੇ ਨੇ, ਪਰ ਪਰਮਾਨੈਂਟ ਚੌਕੀ ਹੋਏ ਨਾ, ਉਹਦਾ ਸਾਨੂੰ ਫਾਇਦਾ ਮਿਲ ਸਕਦਾ ਹੈ। ਇਸ ਕਰਕੇ ਮੈਂ ਦੁਬਾਰਾ ਬੇਨਤੀ ਕਰਦਾ ਐਸਐਸਪੀ ਸਾਹਿਬ ਅੱਗੇ ਵੀ ਇਸ ਚੌਂਕੀ ਨੂੰ ਥੋੜਾ ਜਿਹਾ ਬਰਕਰਾਰ ਕੀਤਾ ਜਾਏ, ਮੁਲਾਜ਼ਮ ਰੱਖੇ ਜਾਣ, ਤਾਂ ਕਿ ਇਹਨਾਂ ਚੋਰਾਂ ਉਚੱਕਿਆਂ ਤੋਂ ਥੋੜਾ ਜਿਹਾ ਸਾਡਾ ਜੋ ਆਪਣਾ ਸਮਾਜ ਹੈ, ਇਸ ਨੂੰ ਥੋੜੀ ਸੇਫਟੀ ਮਿਲੇ, ਕਿਉਂਕਿ ਇਸ ਤਰ੍ਹਾਂ ਦਾ ਜੋ ਚੱਲ ਰਿਹਾ ਹੈ, ਇਹ ਅੱਜ ਦੀ ਘਟਨਾ ਨਹੀਂ ਹੈ। ਬਹੁਤ ਸਾਰੇ ਮੰਦਰਾਂ ਵਿੱਚ ਇਸ ਤਰ੍ਹਾਂ ਘਟਨਾ ਘਟ ਰਹੀਆਂ ਨੇ। ਸਾਡੇ ਵੀ ਕੰਨ ਅੱਜ ਖੁੱਲ ਗਏ ਨੇ। ਅਸੀਂ ਅੱਗੇ ਤੋਂ ਥੋੜਾ ਜਿਹਾ ਪਰਹੇਜ਼ ਕਰਾਂਗੇ ਜਾਂ ਇੱਥੇ ਰੁਕਾਂਗੇ ਜਾਂ ਇੱਥੇ ਆਪਣਾ ਦੋ ਚਾਰ ਬੰਦੇ ਸੇਵਾਦਾਰ ਸੌਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਸਾਨੂੰ ਤਾਂ ਆਪਣੇ ਮੰਦਿਰ ਦੀ ਜ਼ਰੂਰਤ ਹੈ। ਬਹੁਤ ਸਾਰਾ ਸਾਡਾ ਸਮਾਜ ਇੱਥੇ ਸਾਰੇ ਕਾਰਜਕ੍ਰਮ ਹੁੰਦੇ ਨੇ, ਚੰਗੇ ਵੀ ਹੁੰਦੇ ਨੇ, ਮੰਦੇ ਵੀ ਹੁੰਦੇ ਨੇ, ਵਿਆਹ ਸ਼ਾਦੀਆਂ ਜਾਂ ਹੋਰ ਕੋਈ ਵੀ ਪ੍ਰੋਗਰਾਮ ਹੋਇਆ ਇੱਥੇ ਕਰਦੇ ਹਾਂ। ਸਾਨੂੰ ਇਸ ਗੁਰੂ ਰਵਿਦਾਸ ਮੰਦਿਰ ਦੇ ਉੱਪਰ ਅਸੀਂ ਬੜੀ ਮਿਹਨਤ ਦੇ ਨਾਲ ਇਹਨੂੰ ਬਣਾਇਆ ਹੈ ਔਰ ਸਾਡਾ ਸਮਾਜ ਇੱਥੋਂ ਫਾਇਦਾ ਵੀ ਲੈ ਰਿਹਾ ਹੈ, ਪਰ ਇਹਨਾਂ ਚੋਰਾਂ ਤੋਂ ਬਚਣ ਵਾਸਤੇ ਸਾਨੂੰ ਕੁਝ ਨਾ ਕੁਝ ਸੋਚਣਾ ਪੈਣਾ ਹੈ। ਮੈਂ ਆਈ ਹੋਈ ਟੀਮ ਦਾ ਵੀ ਬੜਾ ਧੰਨਵਾਦ ਕਰਦਾ ਕਿ ਇਹਨਾਂ ਭਰਾਵਾਂ ਨੇ ਆ ਕੇ ਸਾਡਾ ਸਹਿਯੋਗ ਕੀਤਾ ਹੈ ਔਰ ਇਸ ਖਬਰ ਨੂੰ ਇਹਨਾਂ ਨੇ ਆਪਣੇ ਤੱਕ ਪਹੁੰਚਾਇਆ ਹੈ। ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਜੈ ਗੁਰਦੇਵ, ਧੰਨ ਗੁਰਦੇਵ। ਜੈ।